ਇਹ ਜੋ ਮੱਥਾ ਟੇਕ ਕੇ ਨਿਕਲੇ ਬਾਹਰ ਉੱਥੇ 11 ਫੀਸ ਆਫਿਸ ਹੋਣ ਕਰਕੇ ਨਾ ਪੀਸੀਆਰ ਜਾਂਦੀ ਨੇ ਮੁਲਾਜ਼ਮ ਇਹਨਾਂ ਨੂੰ ਸਾਰੇ ਇਹਨਾਂ ਨੇ ਉਹਦੇ ਨਾਲ ਗੱਲਬਾਤ ਕਰੀ ਕੁਝ ਦੱਸ ਰਹੇ ਹੋਣਗੇ ਇੱਦਾਂ ਉਂਗਲ ਕਰਦੇ ਉਹ ਸਾਈਡ ਨੂੰ ਜਿੱਧਰੋਂ ਖੜੇ ਸੀਗੇ ਇਸ ਤੋਂ ਬਾਅਦ ਉਹਨਾਂ ਚ ਇੱਕ ਜਣਾ ਆਇਆ ਕਿ ਇਹਨੂੰ ਗਾਲਾਂ ਕੱਢਣ ਲੱਗ ਗਿਆ ਇੱਦਾਂ ਕਰਦੇ ਕਰਦੇ ਜਦੋਂ ਉਹਨੂੰ ਗੱਲ ਪੁੱਛੀ ਵੀ ਕੀ ਗੱਲ ਹੋ ਗਈ 25 30 ਜਣੇ ਨਿਆਲੇਦਾਲੋਂ ਘੇਰਾ ਪਾ ਕੇ ਬਸ 2-3 ਸਕਿੰਟ ਹੀ ਲਾਏ ਇੱਕ ਬੰਦਾ ਮਾਰ ਕੇ ਨਾ ਇੱਥੇ ਭੱਜ ਗਿਆ ਹਾਂ ਉਹਨਾਂ ਨੇ ਭੰਗ ਪੀਤੀ ਹੋਈ ਸੀ ਨਬਰਤਰੀ ਵਰਕੇ ਨਸ਼ੇ ਤੇ ਸੀ ਬਹੁਤ ਨਸ਼ੇ ਤੇ ਸੀ ਸਿੱਕੇ ਵੀ ਆਉਂਦਾ ਹੈ ਕਿ ਉਹਨਾਂ ਨੇ ਫੋਟੋਆਂ ਖਿੱਚੀਆਂ ਵੀਡੀਓ ਬਣਾਈਏ ਗੱਲ ਸੱਚਾ ਬਈ ਹਾਂਜੀ ਵੀਰੇ ਪਹਿਲਾਂ ਵੀ ਉਹਦੇ ਤਿੰਨ ਚਾਰ ਪਰਚੇ ਨੇ ਵੀਰੇ ਉਹਨੇ 2-3 ਮਹੀਨੇ ਪਹਿਲਾਂ ਵੀ ਕਿਸੇ ਦੇ ਇਦਾਂ ਹੀ ਚਾਕੂ ਘੱਟਦੇ ਸੀ ਤੇ ਹਸਪੀਟਲ ਵੀ ਅਸੀਂ 10 ਮਿੰਟ ਚ ਹੀ ਲੈ ਆਏ ਸੀ ਉਹਨੂੰ ਇਹਨਾਂ ਨੇ ਇਦਾਂ ਹੀ ਟਾਂਕੇ ਲਾਤੇ ਕਹਿੰਦੇ ਵੀ ਮਾਸ ਜ਼ਿਆਦਾ ਵੀ ਪਚਤ ਰਹੇਗੀ ਅੰਦਰੋਂ ਚੈੱਕ ਨਹੀਂ ਕੀਤਾ ਕਿ ਉਸ ਤੋਂ ਬਾਅਦ ਵੀ ਤੁਹਾਡੀ ਗੱਲ ਹੁੰਦੀ ਰਹੀ ਉਹਨਾਂ ਨਾਲ ਤੁਰ ਕੇ ਆਇਆ ਵੀਰੇ ਇੱਥੇ ਮਤਲਬ ਘੰਟਾ ਤੋਂ ਘੰਟਾ ਡੇਢ ਘੰਟਾ ਸਹੀ ਰਿਹਾਗਾ ਜਦੋਂ ਬਲੀਡਿੰਗ ਜ਼ਿਆਦਾ ਹੋ ਗਈ ਆਹ ਸਾਈਡ ਫਿਰ ਉਸ ਤੋਂ ਬਾਅਦ ਉਹ ਬੋਲਣਾ ਬੰਦ ਕਰ ਗਏ ਉਹਨਾਂ ਨੇ ਸਕੈਨ ਹੀ ਨਹੀਂ ਕਰਿਆ ਹੈਗਾ ਵੀ ਜਦੋਂ ਆਉਂਦਾ ਆਇਆ ਸੀ ਨਾ ਜੇ ਸਾਰੀ ਬਾਡੀ ਦੀ ਸਕੈਨ ਕਰ ਲੈਂਦੇ ਪਤਾ ਲੱਗ ਜਾਂਦਾ ਵੀ ਖੂਨ ਡਿੱਗ ਰਿਹਾ ਅੰਦਰ ਅਸੀਂ ਨਾ ਉਸ ਦਿਨ ਉਹਨਾਂ ਚ ਇੱਕ ਬੰਦਾ ਫੜ ਲਿਆ ਸੀ ਅਸੀਂ ਫੜ ਕੇ ਰਾਤ ਨੂੰ 3 ਵਜੇ ਥਾਣੇ ਦੇਣ ਗਏ ਥਾਣੇ ਵਾਲਿਆਂ ਨੇ ਸਾਡੀ ਰਿਪੋਰਟ ਵੀ ਨਹੀਂ ਲਿਖੀ ਕਹਿੰਦੇ ਸਵੇਰੇ ਆਏ ਤੁਹਾਨੂੰ ਦੱਸ ਦਿਆਂ ਵੀਰੇ ਫਿਰ ਉਸ ਤੋਂ ਬਾਅਦ ਸੀ 5 ਵਜੇ ਗਏ ਫਿਰ ਸਾਨੂੰ ਮੋੜਤਾ ਫਿਰ ਅਸੀਂ 9 ਵਜੇ ਗਏ ਸੀ ਉਹਨੂੰ ਲੈ ਕੇ ਉਹਨੇ ਰੱਖ ਲਿਆ ਉੱਥੇ ਅੱਜ ਜਦੋਂ ਰੇਡ ਕਰਨ ਗਈ ਆ ਪੁਲਿਸ ਨਾਲ ਮੇਰਾ ਭਰਾ ਆ ਗਿਆ ਸੀ ਹੁਣ ਉਹ ਨਾਲ ਹੀ ਆ ਪੁਲਿਸ ਉਹ ਘਰੇ ਬੈਠਾ ਮੈਂ ਉਹਦੇ ਨਾਲ ਰੋਟੀ ਖਾ ਰਿਹਾ ਉਹ ਬੰਦਾ ਜਿਹੜਾ ਸੀ ਫੜਾਇਆ ਸੀ ਜਿੱਦਾਂ ਉਹ ਰਜਾਨਾਗਰ ਸੇਵ ਮੱਥਾ ਟੇਕ ਕੇ ਆਉਂਦਾ ਸੀ ਉੱਥੇ ਡੇਲੀ ਮੰਦਿਰ 'ਚ ਉਸ ਦਿਨ ਰਾਤ ਨੂੰ ਆਫਿਸ ਤੋਂ ਫ੍ਰੀ ਹੋ ਕੇ ਅਸੀਂ ਵੀ ਆਪਣੇ ਸਟੂਡੀਓ ਕੰਮ ਕਰ ਰਹੇ ਸੀ ਉਹਦਾ ਫੋਨ ਆਇਆ ਕਹਿੰਦਾ ਵੀ ਆ ਜਾਓ ਤੇ ਮੱਥਾ ਟੇਕਣ ਗਏ ਇਹ ਤਿੰਨ ਜਣੇ ਥੋੜਾ ਅੱਗੇ ਪਹੁੰਚ ਗਏ ਗਰਸੇਵ ਇੱਕ ਜਸ਼ਨ ਇੱਕ ਮੁੰਡਾ ਹੋਰ ਇਹ ਜੋ ਮੱਥਾ ਟੇਕ ਕੇ ਨਿਕਲੇ ਬਾਹਰ ਉੱਥੇ 11 ਫੇਸ ਆਫਿਸ ਓਨ ਕਰਕੇ ਨਾ ਪੀਸੀਆਰ ਜਾਂਦੀ ਨੇ ਮੁਲਾਜ਼ਮ ਇਹਨਾਂ ਨੂੰ ਸਾਰੇ ਇਹਨਾਂ ਨੇ ਉਹਦੇ ਨਾਲ ਗੱਲਬਾਤ ਕਰੀ ਕੁਝ ਦੱਸ ਰਹੇ ਹੋਣਗੇ ਇਦਾਂ ਉਂਗਲ ਕਰਦੇ ਉਹ ਸਾਈਡ ਨੂੰ ਜਿੱਧਰੋਂ ਖੜੇ ਸੀਗੇ ਇਸ ਤੋਂ ਬਾਅਦ ਉਹਨਾਂ ਚ ਇੱਕ ਜਣਾ ਆਇਆ ਕਿ ਇਹਨੂੰ ਗਾਲਾਂ ਕੱਢਣ ਲੱਗ ਗਿਆ ਇਦਾਂ ਕਰਦੇ ਕਰ ਜੇ ਉਹਨੂੰ ਗੱਲ ਪੁੱਛੀ ਵੀ ਕੀ ਗੱਲ ਹੋ ਗਈ 25 30 ਜਾਨ ਨੇ ਆਲੇ ਦਾਲੋਂ ਘੇਰਾ ਪਾ ਕੇ ਬਸ 2-3 ਸਕਿੰਟ ਹੀ ਲਾਏ ਇੱਕ ਬੰਦਾ ਮਾਰ ਕੇ ਨਾ ਇੱਥੇ ਭੱਜ ਗਿਆ ਉਹਦੇ ਮਤਲਬ ਕਿ ਉਹ ਉਹਨਾਂ ਵਿੱਚੋਂ ਤਾ ਨੂੰ ਕੋਈ ਨਹੀਂ ਜਾਣਦਾ ਸਾਰੇ ਅਨਨੋਨ ਸੀ ਹਾਂਜੀ ਹਾਂਜੀ ਸਾਰੇ ਅਨਨੋਨ ਸੀ ਸਾਰੇ ਪ੍ਰਵਾਸੀ ਸੀ ਉਹਨਾਂ ਨੇ ਭੰਗ ਪੀਤੀ ਹੋਈ ਸੀ ਨਵਰਾਤਰੀ ਕਰਕੇ ਨਸ਼ੇ 'ਚ ਸੀ ਮਤਲਬ ਬਹੁਤ ਨਸ਼ੇ 'ਚ ਸੀ ਜੀ ਸਾਰੀ ਤੇ ਕੇ ਵੀ ਆਉਂਦਾ ਹੈ ਕਿ ਉਹਨਾਂ ਨੇ ਫੋਟੋਆਂ ਖਿੱਚੀਆਂ ਵੀਡੀਓ ਬਣਾਈਏ ਗੱਲ ਸੱਚਾ ਬਾਈ ਹਾਂਜੀ ਵੀਰੇ ਪਹਿਲਾਂ ਵੀ ਉਹਦੇ ਤਿੰਨ ਚਾਰ ਪਰਚੇ ਨੇ ਵੀਰੇ ਉਹਨੇ 2-3 ਮਹੀਨੇ ਪਹਿਲਾਂ ਵੀ ਕਿਸੇ ਦੇ ਇਦਾਂ ਹੀ ਚਾਕੂ ਕੱਟਦਾ ਸੀਗਾ ਹਸਪੀਟਲ ਵੀ ਅਸੀਂ 10 ਮਿੰਟ 'ਚ ਹੀ ਲੈ ਆਏ ਸੀ ਉਹਨੂੰ ਇਹਨਾਂ ਨੇ ਇਦਾਂ ਹੀ ਟਾਂਕੇ ਲਾਤੇ ਕਹਿੰਦੇ ਵੀ ਮਾਸ ਜ਼ਿਆਦਾ ਵੀ ਬਚਤ ਰਹੇਗੀ ਅੰਦਰੋਂ ਚੈੱਕ ਨਹੀਂ ਕੀਤਾ ਜੋ 3 ਘੰਟੇ ਬਾਅਦ ਉਹਦੀ ਹਾਲਤ ਜ਼ਿਆਦਾ ਖਰਾਬ ਹੋਣ ਲੱਗੀ ਦਿਲ ਨੇ ਮਤਲਬ ਹਾਰਟਬੀਟ ਰੁਕ ਗਈ ਉਸ ਤੋਂ ਬਾਅਦ ਇਹਨਾਂ ਨੇ ਸਕੈਨ ਕੀਤਾ ਕਹਿੰਦੇ ਵੀ ਆਹ ਸਾਰੀ ਅੰਦਰ ਆਹ ਸਾਰੀ ਸਾਈਡ ਵੀ 1.5 ਡੋ ਲੀਟਰ ਨਾ ਬਾਡੀ 'ਚ ਵੀ ਖੂਨ ਜਮਾ ਹੋ ਗਿਆ ਵੀ ਆਪਾਂ ਨੂੰ ਆਪਰੇਟ ਕਰਨਾ ਪਊ ਫਿਰ ਕਹਿੰਦੇ ਵੀ ਹਾਰਟ ਰੁਕ ਗਿਆ ਫਿਰ ਸਾਨੂੰ ਅੱਧੇ ਘੰਟੇ ਬਾਅਦ ਕਹਿੰਦੇ ਵੀ ਹੁਣ ਠੀਕ ਆ ਵੀ ਆਪਾਂ ਇੱਕ ਤਾੜਾ ਖੂਨ ਕੱਢਣਾ ਇੱਕ ਦੋ ਚੀਜ਼ਾਂ ਹੋਰ ਕਰਨੀਆਂ ਨੇ ਵੀ ਪੈਸੇ ਜਮਾ ਕਰਾ ਦਿਓ 4-5 ਲੱਖ ਰੁਪਏ ਉਹਨਾਂ ਨੇ ਜਮਾ ਕਰ ਪਰ ਉਸ ਤੋਂ ਬਾਅਦ ਤਾਂ ਵੀਰੇ ਸਾਨੂੰ ਮਿਲ ਨਹੀਂ ਨਹੀਂ ਦਿੱਤਾ ਉਹ ਬੇਸੁਰਤੀ ਰਿਹਾ। ਤੁਰ ਕੇ ਆਇਆ ਸੀ ਵੀਰੇ ਉਹ ਆਪ। ਅੱਛਾ ਜੀ। ਹਾਂਜੀ ਜਦੋਂ ਟਾਂਕੇ ਲਾਇਆ ਨੇ ਉਸ ਤੋਂ ਬਾਅਦ ਉਹਨੂੰ ਪੁੱਛਿਆ ਮੈਂ ਕਿਹਾ ਵੀ ਹੁਣ ਠੀਕ ਆ? ਕਹਿੰਦਾ ਵੀ ਬਸ ਚੱਕਰ ਆ ਰਹੇ ਨੇ ਕਹਿੰਦਾ। ਇਦਾਂ ਬੋਲਿਆ ਉਹ। ਅੱਛਾ ਮਲਕੀ ਜਦੋਂ ਚਾਕੂ ਲੱਗਿਆ ਉਸ ਤੋਂ ਬਾਅਦ ਵੀ ਤੁਹਾਡੀ ਗੱਲ ਹੁੰਦੀ ਰਹੀ ਉਹਨਾਂ ਨਾਲ। ਤੁਰ ਕੇ ਆਇਆ ਵੀਰੇ ਇੱਥੇ ਮਤਲਬ ਘੰਟਾ ਤੋਂ ਘੰਟਾ ਡੇਢ ਘੰਟਾ ਸਹੀ ਰਿਹਾਗਾ। ਅੱਛਾ ਜੀ। ਜਦੋਂ ਬਲੀਡਿੰਗ ਜ਼ਿਆਦਾ ਹੋ ਗਈ ਆਹ ਸਾਈਡ ਫਿਰ ਉਸ ਤੋਂ ਬਾਅਦ ਉਹ ਬੋਲਣਾ ਬੰਦ ਕਰ ਗਏ। ਇਹਨਾਂ ਨੇ ਸਕੈਨ ਹੀ ਨਹੀਂ ਕਰਿਆ ਹੈਗਾ ਵੀ ਜਦੋਂ ਆਉ ਹਾਂਜੀ ਤੇ ਅੱਜ ਜਿਹੜਾ ਸੰਸਕਾਰ ਹੋਇਆ ਏ ਤਾਂ ਉਸ ਬਾਰੇ ਕੀ ਕਹਿਣਾ ਚਾਹੁੰਦੇ ਹਾਂ ਵੀ ਸੰਸਕਾਰ ਕਰਨ ਲੈ ਜਾ ਰਹੇ ਨੇ। ਪੱਕੇ ਹੀ ਕੀਤਾ ਹੋਣਾ ਸੀ ਇੱਥੇ 100 ਮੁੰਡਾ ਖੜੇ ਆ ਸਵੇਰ ਦੇ ਬਾਹਰ ਬੈਠੇ ਆ ਸਾਨੂੰ ਬਿਨਾ ਦੱਸੇ ਪੁੱਛੇ ਅਸੀਂ ਵੀ ਮੂੰਹ ਦੇਖਣਾ ਜਾਂਦੀ ਵਾਰ ਹਨਾ ਸਾਡਾ ਭਰਾ ਸੀ ਬਾਕੀ ਇੱਕ ਹੋਰ ਬਹੁ ਮਾੜੀ ਗੱਲ ਸੀਗੀ ਅਸੀਂ ਨਾ ਉਸ ਦਿਨ ਉਹਨਾਂ ਚ ਇੱਕ ਬੰਦਾ ਫੜ ਲਿਆ ਸੀ। ਉਹ ਅਸੀਂ ਫੜ ਕੇ ਰਾਤ ਨੂੰ 3 ਵਜੇ ਥਾਣੇ ਦੇਣ ਗਏ। ਥਾਣੇ ਵਾਲਿਆਂ ਨੇ ਸਾਡੀ ਰਿਪੋਰਟ ਵੀ ਨਹੀਂ ਲਿਖੀ ਕਹਿੰਦੇ ਸਵੇਰੇ ਆਇਓ। ਅੱਛਾ ਜੀ। ਹਾਂਜੀ ਕਹਿੰਦੇ ਉਹਨੂੰ ਆਪਦੇ ਕੋਲ ਰੱਖੋ ਫਿਰ ਕਿੱਥੇ ਬੰਦਾ ਉਹ? ਦੂੰ ਦੱਸਦਾ ਵੀਰੇ ਫਿਰ ਉਸ ਤੋਂ ਬਾਅਦ ਸੀ 5 ਵਜੇ ਗਏ ਫਿਰ ਸਾਨੂੰ ਮੋੜਤਾ ਫਿਰ ਅਸੀਂ 9 ਵਜੇ ਗਏ ਸੀ ਉਹਨੂੰ ਲੈ ਕੇ ਉਹਨਾਂ ਨੇ ਰੱਖ ਲਿਆ ਉੱਥੇ ਅੱਜ ਜਦੋਂ ਰੇਡ ਕਰਨ ਗਈ ਆ ਪੁਲਿਸ ਨਾਲ ਮੇਰਾ ਭਰਾ ਆ ਗਿਆ ਸੀ ਹੁਣ ਵੀ ਉਹ ਨਾਲ ਹੀ ਆ ਪੁਲਿਸ ਦੇ ਉਹ ਘਰੇ ਬੈਠਾ ਮੌਜ ਨਾਲ ਰੋਟੀ ਖਾ ਰਿਹਾ ਉਹ ਬੰਦਾ ਜਿਹੜਾ ਸੀ ਫੜਾਇਆ ਸੀ ਇਹਨਾਂ ਨੂੰ ਨਾਲ ਸੀ ਉਹਨਾਂ ਦੇ ਉਹਦਾ ਬਾਈਕ ਵੀ ਵਿੱਚ ਸੀ ਅਸੀਂ ਨਾਲ ਚੱਕ ਕੇ ਲਿਆ ਇੱਥੇ ਬਾਈਕ ਵੀ ਪੁਲਿਸ ਨੂੰ ਦਿੱਤਾ ਉਹ ਬੰਦੇ ਨੂੰ ਪਤਾ ਨਹੀਂ ਕਿੱਦਾਂ ਛੱਡਤਾ ਵੀਰੇ ਇਹਨਾਂ ਨੇ ਤੇ ਜਿਹੜਾ ਅੱਜ ਸੰਸਕਾਰ ਹੋ ਰਿਹਾ ਹੈ ਕਿ ਜਿਹੜਾ ਨੌਜਵਾਨ ਦਾ ਕਤਲ ਹੋਇਆ ਹੈ ਉਸਦੇ ਮਾਤਾ ਪਿਤਾ ਸਹਿਮਤ ਨੇ ਸੰਸਕਾਰ ਲਈ ਵੀਰੇ ਸਾਡੀ ਗੱਲ ਹੀ ਨਹੀਂ ਹੋਣ ਦੇ ਰਹੇ ਕਿਸੇ ਨਾਲ ਵੀ ਸਾਨੂੰ ਤਾਂ ਪਤਾ ਲੱਗਿਆ ਹੋਣਾ ਸੀ ਇੱਥੇ ਐਨੇ ਸੌ ਭਰਾ ਖੜਾ ਸਾਰੇ ਨੇ ਉਹਦਾ ਮੂੰਹ ਦੇਖਣਾ ਨਾ ਸਾਰੇ ਮਤਲਬ ਸਾਡਾ ਮੋਢੀ ਸੀ ਉਹ ਇੱਕ ਤਰ੍ਹਾਂ ਦਾ ਸਾਨੂੰ ਰੋਕਦਾ ਸੀ ਵੀ ਕਿਸੇ ਨਾਲ ਲੜਨਾ ਨਹੀਂ ਭੜੰਦਾ ਨਹੀਂ ਮਤਲਬ ਇਹ ਚੀਜ਼ਾਂ ਤੋਂ ਤਾਂ ਸਾਨੂੰ ਉਹ ਦੂਰ ਰੱਖਦਾ ਸੀ ਬਹੁਤ ਸਮਝਾ ਕੇ ਰੱਖਦਾ ਸੀਗਾ ਕਿੰਨੇ ਟਾਈਮ ਤੋਂ ਤੁਸੀਂ ਇੱਥੇ ਰਹਿ ਰਹੇ ਹੋ ਤੇ ਤੁਹਾਡੀ ਕੋਈ ਇਹੋ ਜਿਹੀ ਕੋਈ ਗੱਲ ਹੋਈ ਹੈ ਪਹਿਲਾਂ ਕਦੀ ਕੁਝ ਹੋਇਆ ਹੋਵੇ ਇਦਾਂ ਦੀ ਕੋਈ ਕਹਾਣੀ ਨਹੀਂ ਵੀਰੇ ਪਈਆਂ ਨਾਲ ਬਈ ਅਸੀਂ ਕੀ ਲੜਨਾ ਵੀਰੇ ਉਹਨਾਂ ਨਾਲ ਤਾਂ ਸਾਡੀ ਕੀ ਗੱਲ ਹੋਣੀ ਹੈ ਨਹੀਂ ਜਿਨ੍ਹਾਂ ਨੇ ਇਹੋ ਜਿਹਾ ਕੰਮ ਕੀਤਾ ਉਹਨਾਂ ਨਾਲ ਕੋਈ ਗੱਲ ਹੋਈ ਨਹੀਂ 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 ਵੀਰੇ 1% ਵੀ ਨਹੀਂ ਅਸੀਂ ਤਾਂ ਦੇਖੀ ਹੀ ਨਹੀਂ ਵੀਰੇ ਉਹ ਕਦੇ ਵੀ ਨਹੀਂ ਦੇਖੇ ਸੀ ਬੰਦੇ ਪਹਿਲੀ ਵਾਰ ਦੇਖਿਆ ਉਹਨਾਂ ਦੇ ਵੀਰੇ ਕਹਿੰਦੇ ਉਹ ਕਾਫੀ ਰੋਜ਼ ਕਦੇ ਕਿਸੇ ਨੂੰ ਕੁੱਟ ਦਿੰਦੇ ਨੇ ਕਦੇ ਕੁਝ ਕਰ ਦਿੰਦੇ ਨੇ ਮਤਲਬ ਜਿਆਦਾ ਲਾਚੜੇ ਹੋਏ ਨੇ ਉਹ ਅੱਜ ਦੀ ਗੱਡੀ ਚਲੋ ਹੁਣ ਤੁਸੀਂ ਕੀ ਮੰਗ ਕਰ ਰਹੇ ਹੋ ਤਾਂ ਅਗਲੀ ਕਾਰਵਾਈ ਤੁਹਾਡੀ ਕੀ ਹੈ ਵੀਰੇ ਮੰਗ ਤਾਂ ਜੇ ਅਸੀਂ ਸਲਾਹ ਕਰ ਰਹੇ ਹਾਂ ਸਾਨੂੰ ਪਤਾ ਹੀ ਨਹੀਂ ਹੈਗਾ ਬਾਡੀ ਪਿੰਡ ਪੇਸਤੀ ਨਾ ਸਾਡਾ ਕਿਸੇ ਨਾ ਕੰਟੈਕਟ ਹੋਣ ਦੇ ਰਹੇ ਨੇ ਕਿਉਂਕਿ ਜਿਆਦਾ ਦਿਲ ਦੇ ਕਰੀਬ ਭਰਾ ਸੀ ਆਖਰੀ ਵਾਰ ਹੈ ਨਾ ਜੱਫੀ ਤਾਂ ਪਾ ਲਈ ਇੱਕ ਵਾਰੀ ਜਾਂਦੇ ਜਾਂਦੇ ਨੂੰ ਹੋਰ ਤਾਂ ਚਲੋ ਕੁਝ ਨਹੀਂ ਕਰ ਸਕਦੇ ਬਾਕੀ ਕਰਦੇ ਆ ਸਲਾਹ ਫਿਰ ਦੱਸਦੇ ਆ ਠੀਕ ਤਾਂ ਉਹ ਨੌਜਵਾਨ ਗੁਰਸੇਵ ਸਿੰਘ ਜਿਸ ਦਾ ਕਤਲ ਕੀਤਾ ਗਿਆ ਪਰਵਾਸੀਆਂ ਦੇ ਵੱਲੋਂ ਉਸ ਦੇ ਇੱਕ ਸਾਥੀ ਨੇ ਮੀਡੀਆ ਨਾਲ ਗੱਲਬਾਤ ਕੀਤੀ ਹੈ ਉਸ ਵਕਤ ਇਹ ਨੌਜਵਾਨ ਉਹਦੇ ਨਾਲ ਸੀ ਅਤੇ ਪੂਰੇ ਕਤਲ ਦੀ ਵਾਰਦਾਤ ਨੂੰ ਲੈ ਕੇ ਅਤੇ ਔਲਾਦ ਦੇ ਵਿੱਚੋਂ ਕੁਝ ਹੋਇਆ ਉਸ ਨੂੰ ਲੈ ਕੇ ਵੱਡੇ ਸਵਾਲ ਨੇ ਜਿਹੜੇ ਉਹ ਖੜੇ ਕੀਤੇ ਗਏ ਨੇ ਨੌਜਵਾਨ ਦੇ ਸੰਸਕਾਰ ਨੂੰ ਲੈ ਕੇ ਵੀ ਉਸ ਦੇ ਦੋਸਤ ਨੇ ਜਿਹੜੇ ਉਹ ਇਤਰਾਜ਼ ਜਤਾ ਰਹੇ ਨੇ ਤਾਂ ਹੁਣ ਦੇਖਣਾ ਹੋਵੇਗਾ ਕਿ ਇਸ ਮਾਮਲੇ ਵਿੱਚ ਅੱਗੇ ਕੀ ਕਾਰਵਾਈ ਹੁੰਦੀ ਹੈ